ਬੱਚੇਪਨ ਚ ਆ ਹਜੇ।
ਹਾਂ, ਚੌੜ ਬਾਹਲੀ ਕਰਦਾ ਵੀਰੇ, ਆਪਾਂ ਤਾਂ ਸ਼ੌਂਕ ਨਾਲ ਹੀ ਪਾਲਿਆ ਹੋਇਆ ਵੀਰੇ।
ਹਾਂ, ਆਹ ਦੇਖੋ ਵੀਰੇ, ਉਧਰ ਨੂੰ ਲੈ ਕੇ ਜਾਈਂ ਬਾਈ, ਤੋਰੀਂ ਥੋੜਾ ਜਿਹਾ। ਮਾੜਾ ਮੋਟਾ ਡੰਡਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮੌੜ ਚੜ੍ਹਤ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਬਾਈ ਅਮਰਜੀਤ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਦੋਸਤੋ, ਤੇ ਬਾਈ ਨੇ ਆਹ ਘਰ ਦੇ ਜਾਨਵਰ ਰੱਖੇ ਹੋਏ ਆ। ਇੱਕ ਦੋਸਤੋ ਬਾਈ ਨੇ ਆਹ ਕੱਟਾ ਸੇਲ ਕਰਨਾ। ਕਿੰਨੀ ਕੁ ਵੀਰੇ ਇਹਦੀ ਉਮਰ ਆ, ਕੀ ਇਹਦਾ ਮੁੱਲ ਰਹੂਗਾ ਦੋਸਤੋ, ਤੇ ਨੰਬਰ ਆਪਾਂ ਮਾਲਕ ਤੋਂ ਲੈ ਲਾਂਗੇ। ਸਾਰੀ ਡਿਟੇਲ ਗੱਲਬਾਤ ਆਪਾਂ ਮਾਲਕ ਨਾਲ ਕਰਦੇ ਆਂ। ਆ ਜਾਓ ਵੀਡੀਓ 'ਚ। ਬਾਈ ਅਮਰਜੀਤ ਗਏ, ਬਾਈ ਅਮਰਜੀਤ ਆਪਣੇ ਨਾਲ ਹੋਊ। ਆ ਜਾ ਬਾਈ, ਵੀਡੀਓ ਸਾਹਮਣੇ ਆ ਜਾ ਉੱਥੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਆਪਣਾ ਜੀ ਮੌੜ ਚੜ੍ਹਤ।
ਹਾਂਜੀ।
ਮੌੜ ਮੰਡੀ ਤੋਂ 3-4।
ਹਾਂ, 4 ਕਿਲੋਮੀਟਰ ਹੈ।
ਹਾਂ, 4 ਕਿਲੋਮੀਟਰ ਤੇ। ਅਮਰਜੀਤ ਬਾਈ, ਘਰੇਲੂ ਕੰਮ ਹੀ ਆਪਣਾ, ਹਨਾ?
ਘਰੇਲੂ ਕੰਮ ਹੀ ਆ ਵੀਰੇ।
ਠੀਕ ਆ, ਠੀਕ ਆ। ਆਹ ਬਾਈ ਨੇ ਘਰ ਦੇ ਜਾਨਵਰ ਰੱਖਿਆ। ਆਹ ਝੋਟੀ ਦਾ ਭਾਈ ਆ ਇਹ?
ਭਾਈ ਆ ਵੀਰੇ, ਹਾਂ, ਉਹ ਤੋਂ ਛੋਟਾ ਹੈਗਾ ਜੀ।
ਉਹ ਤੋਂ ਛੋਟਾ ਗਾ ਇਹ। ਕਿੰਨੀ ਉਮਰ ਹੋ ਗਈ ਵੀਰੇ ਇਹਦੀ?
ਇਹਦੀ ਉਮਰ 3 ਸਾਲ ਤੋਂ 2-3 ਮਹੀਨੇ ਘੱਟ ਹੀ ਹੈ ਜੀ।
3 ਸਾਲ ਤੋਂ 2-3 ਕੁ ਮਹੀਨੇ ਘੱਟ ਆ।
ਹਾਂਜੀ, ਹਾਂਜੀ।
ਵੀ ਪੌਣੇ ਕੁ 3 ਸਾਲਾਂ ਦਾ।
ਪੌਣੇ 3 ਸਾਲ ਦਾ ਮੰਨ ਲਓ ਜੀ।
ਠੀਕ ਆ, ਠੀਕ ਆ। ਐਂ ਪਤਾ ਬਾਈ ਕਿਹੜੇ ਬੁੱਲ ਦਾ ਇਹ ਜਾਂ?
ਬਾਈ ਐ ਨਹੀਂ ਪਤਾ, ਹੈ ਸਰਕਾਰੀ ਸੀਮਨ ਦਾ ਬਾਈ।
ਹੈ ਸੀਮਨ ਦਾ।
ਹਾਂਜੀ।
ਵੀ ਉਹ ਆਪਾਂ ਨੂੰ ਕਨਫਰਮ ਨਹੀਂ ਹੈਗਾ।
ਹਾਂਜੀ।
ਠੀਕ ਆ, ਠੀਕ ਆ। ਪੌਣੇ ਕੁ 3 ਸਾਲ ਦੋਸਤੋ ਉਮਰ ਆ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਲਓ ਟੈਸਟੀਕਲਾਂ ਦਾ, ਹਨਾ ਵੀਰੇ? ਖੋਲ ਕੇ ਤੋਰ ਲਈਏ ਬਾਈ ਅਮਰਜੀਤ? ਇੱਕ ਵਾਰੀ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਹਾਂ, ਮੋਬਾਈਲ ਨੰਬਰ ਵੀਰੇ 97792 63412 ਜੀ।
ਮੌੜ ਚੜ੍ਹਤ ਆਪਣਾ ਘਰ ਕਿਹੜੀ ਸਾਈਡ ਕਿੱਥੇ ਰਹਿ ਗਿਆ?
ਬਸ ਡਾਕਟਰ ਗੁਰਵਿੰਦਰ ਦੇ ਕੋਲੇ ਹੈ ਜੀ ਆਪਣਾ ਘਰ।
ਠੀਕ ਆ, ਡਾਕਟਰ ਗੁਰਵਿੰਦਰ ਦੇ ਘਰ ਕੋਲੇ ਬਾਈ।
ਹਾਂ, ਮੇਨ ਫਲੇ ਤੇ ਡਾਕਟਰ ਗੁਰਵਿੰਦਰ ਦੇ ਘਰ ਕੋਲੇ ਹੈ।
ਬਾਕੀ ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਵੀਰੇ। ਖੋਲ ਕੇ ਮੈਂ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਨਾ, ਕਿ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਵਿਹੜਾ ਥੋੜਾ ਜਿਹਾ ਛੋਟਾ, ਆਪਾਂ ਬਾਹਰ ਗਲੀ 'ਚ ਹੀ ਕੱਢ ਲੈਂਦੇ ਆ ਵੀਰੇ। 2.75 ਸਾਲਾਂ ਦੀ ਉਮਰ 'ਚ ਆ। ਹਜੇ ਬਾਈ ਛੱਡਿਆ ਛੁੱਡਿਆ ਤਾਂ ਨਹੀਂ ਹੈ?
ਨਾ ਨਾ ਵੀਰੇ, ਛੱਡਣ ਨਹੀਂ ਲੱਗੇ ਬਾਈ, ਆਇਆ ਫਿਰ ਵੀ।
ਬੱਚੇਪਨ ਚ ਆ ਹਜੇ।
ਹਾਂ, ਚੌੜ ਬਾਹਲੀ ਕਰਦਾ ਵੀਰੇ, ਆਪਾਂ ਤਾਂ ਸ਼ੌਂਕ ਨਾਲ ਹੀ ਪਾਲਿਆ ਹੋਇਆ ਵੀਰੇ।
ਹਾਂ, ਆਹ ਦੇਖੋ ਵੀਰੇ, ਉਧਰ ਨੂੰ ਲੈ ਕੇ ਜਾਈਂ ਬਾਈ, ਤੋਰੀਂ ਥੋੜਾ ਜਿਹਾ। ਮਾੜਾ ਮੋਟਾ ਡੰਡਾ ਦੇਖੋ ਵੀਰੇ, ਕਰੋ ਚੈੱਕ। ਵਿਹੜਾ ਥੋੜਾ ਜਿਹਾ ਤੰਗ ਆ ਦੋਸਤੋ। ਹਾਂ, ਮੋੜ ਲਿਆ ਬਾਈ, ਇੱਧਰ ਨੂੰ ਲਿਆ। ਹਾਂ, ਆਹ ਦੇਖੋ ਵੀਰੇ, ਬਾਈ ਦਾ ਨੰਬਰ ਹੇਠਾਂ ਚੱਲੀ ਜਾਂਦਾ। ਕਦੇ ਬਾਹਰ ਪਸ਼ੂ ਕੱਢੇ ਨਹੀਂ ਵੀਰੇ, ਤਾਂ ਕਰਕੇ ਥੋੜਾ ਜਿਹਾ ਪਸ਼ੂ ਡਰ ਜਾਂਦਾ ਹਨਾ। ਬਾਈ ਕਹਿੰਦਾ ਤੋਰ ਕੇ ਆਪਾਂ ਜ਼ਰੂਰ ਦਿਖਾਉਣਾ। ਆਹ ਦੇਖੋ।
ਚੌੜ ਬਾਹਲੀ ਕਰਦਾ ਵੀਰੇ।
ਹਾਂ, ਚੌੜ ਤਾਂ ਫਿਰ ਐਂ ਬਾਹਰ ਹੋਰ ਨਹੀਂ ਨਾ ਬਾਈ ਕੱਢਿਆ ਜਦੋਂ ਪਸ਼ੂ, ਉਦੋਂ ਉਹ ਕਰਨ ਲੱਗ ਜਾਂਦੇ ਆ। ਆਹ ਦੇਖੋ ਵੀਰੇ। ਜਦੋਂ ਪਸ਼ੂ ਆਪਾਂ ਬਾਹਰ ਨਾ ਕੱਢਿਆ ਹੋਵੇ ਤੇ ਉਹਦੇ ਕਰਕੇ ਬਾਈ ਭੱਜ ਨੱਠ ਤਾਂ ਹਨਾ।
ਹਾਂਜੀ, ਹਾਂਜੀ, ਹੋ ਹੀ ਜਾਂਦੀ।
ਕਰਦੇ ਹੀ ਆ ਮਾੜਾ ਮੋਟੀ। ਆਹ ਤੁਸੀਂ ਬਾਈ ਚੈੱਕ ਕਰ ਲਓ, ਵਧੀਆ ਸੰਭਾਲਿਆ ਹੋਇਆ ਵੀਰ ਹੋਰਾਂ ਨੇ, ਵਧੀਆ। ਆਹ ਦੇਖੋ ਵੀਰੇ, ਸਰੀਰ ਪੱਖੋਂ ਵਧੀਆ ਪਿਆ ਹੈਗਾ ਕੱਟਾ, ਸਿੰਗਾਂ ਸੁੰਗਾਂ ਦਾ ਸੋਹਣਾ ਦੋਸਤੋ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣਾ, ਕੋਲੇ ਆ ਜਾਓ, ਤਸੱਲੀ ਆਪਦੀ ਜਿਵੇਂ ਮਰਜ਼ੀ ਕਰ ਲਿਓ। ਅਮਰਜੀਤ ਬਾਈ, ਕੀ ਭਾਅ ਕਰਦੇ ਹੋ ਫਿਰ?
ਮੁੱਲ ਬਾਈ ਇਹਦਾ 90,000।
90,000?
ਹਾਂਜੀ ਬਾਈ।
ਠੀਕ ਆ ਬਾਈ, 90,000।
ਇਹਦੀ ਮਾਂ ਥੱਲੇ ਬਾਈ ਹੈਗਾ 17 ਲੀਟਰ, 18 ਲੀਟਰ ਦੁੱਧ।
ਅੱਛਾ।
ਉਹ ਸਾਡੇ ਪਿੰਡ 'ਚ ਹੀ ਆ ਬਾਈ, ਕਿਸੇ ਘਰ ਕੋਲੇ।
ਇਹ ਪਹਿਲਣ ਝੋਟੀ ਆ ਜੀ, ਇਹਨੇ 12 ਲੀਟਰ ਦੁੱਧ ਦਿੱਤਾ ਪਹਿਲੇ ਸੂਏ।
ਅੱਛਾ, ਇਹਦੀ ਭੈਣ ਨੇ।
ਹਾਂਜੀ।
ਠੀਕ ਆ, ਠੀਕ ਆ।
ਸਾਲ ਭਰ ਹੋ ਗਿਆ ਸੂਈ ਨੂੰ ਜੀ, ਹੁਣ ਵੀ 7 ਲੀਟਰ ਦੁੱਧ ਹੈਗਾ ਗਾ।
ਠੀਕ ਆ, ਠੀਕ ਆ।
ਹਾਂ।
ਆਹ ਦੋਸਤੋ ਕੱਟੇ ਦੀ ਭੈਣ ਆ, ਬਾਈ ਕਹਿੰਦਾ ਇਹਦੀ ਮਾਂ ਥੱਲੇ 17 18 ਕਿਲੋ ਦੁੱਧ ਵਾਲੀ ਦਾ ਬੱਚਾ ਪਿੰਡ 'ਚ ਹੀ ਹੈ।
ਹਾਂ, ਉਹ ਪਿੰਡ 'ਚ ਹੀ ਆ ਵੀਰੇ ਕਿਸੇ ਕੋਲੇ।
ਠੀਕ ਆ, ਠੀਕ ਆ।
ਹਾਂਜੀ, ਆਹ ਝੋਟੀ ਨੇ 12 ਕਿਲੋ ਦੁੱਧ ਦਿੱਤਾ ਬਈ।
ਠੀਕ ਆ ਬਾਈ, ਠੀਕ ਆ।
ਹਾਂਜੀ, ਸਾਲ ਭਰ ਹੋ ਗਿਆ, 7 ਲੀਟਰ ਦੁੱਧ ਹੁਣ ਵੀ ਹੈਗਾ ਜੀ।
ਬਾਕੀ ਦੋਸਤੋ ਮੇਨ ਵੀਡੀਓ ਇਹਦੀ ਆ।
ਹਾਂ, ਕੁੰਡਾ ਕੁੰਡਾ ਸਿੰਗ ਆ ਵੀਰੇ, ਕੋਈ ਬਸ ਜਿਵੇਂ ਰੁਪਈਆ ਟੱਪਦਾ।
ਹਾਂ ਵੀ ਬਾਕੀ ਆਪਾਂ ਕੋਈ ਬਣਾਇਆ ਬਣੂਇਆ ਵੀ ਨਹੀਂ।
ਠੀਕ ਹੈ ਨਾ? ਹਾਂ, ਇਸ ਤਰ੍ਹਾਂ ਜਮਾ ਜਿਵੇਂ ਕੋਈ ਐ ਕੋਈ ਇਹੀ ਨਹੀਂ ਗੱਲ ਨਹੀਂ ਵੀ ਉਹ, ਠੀਕ ਹੈ ਨਾ?
ਹਾਂ, ਬਾਕੀ ਜਿਹੜੇ ਵੀ ਮੇਰੇ ਭਰਾ ਨੂੰ ਦੋਸਤੋ ਪਸੰਦ ਆਊ, ਕੋਲੇ ਆ ਜਿਓ, ਆਪਦੀ ਤਸੱਲੀ ਕਰਕੇ ਜਿਵੇਂ ਮਰਜ਼ੀ ਬਾਈ ਨਾਲ ਸੌਦਾ ਕਰ ਸਕਦੇ ਹੋ। ਨੰਬਰ ਬਾਈ ਅਮਰਜੀਤ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਮੌੜ ਚੜ੍ਹਤ ਦੋਸਤੋ ਪਿੰਡ ਆ, ਮੌੜ ਮੰਡੀ ਤੋਂ 2-3 ਕਿਲੋਮੀਟਰ ਦੀ ਦੂਰੀ ਤੇ ਵੀਰੇ।
ਹਾਂਜੀ ਹਾਂਜੀ।
ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।